ਅੱਜ ਸਿਵਲ ਡਿਫੈਂਸ ਵੱਲੋਂ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ, ਇਹ ਸਾਡੇ ਕੌਮ ਦੇ ਸ਼ਹੀਦ ਊਧਮ ਸਿੰਘ ਜੀ ਦੀ ਅੱਜ ਸ਼ਹੀਦੀ ਦਿਵਸ ਸੀ, ਉਹਦੇ ਜਿਹੜਾ ਸੰਬੰਧ ਚ ਕੱਢਿਆ ਗਿਆ। 86ਵਾਂ ਜਿਹੜਾ ਉਹਨਾਂ ਦਾ ਸ਼ਹੀਦੀ ਦਿਵਸ ਸੀ। ਸੋ ਜਿਹੜਾ ਸਾਡਾ ਸਿਵਲ ਡਿਫੈਂਸ ਆ, ਪਹਿਲੀ ਵਾਰ ਹੋਊਗਾ ਕਿ ਬਰਨਾਲੇ ਦੇ ਵਿੱਚ ਕੈਂਡਲ ਮਾਰਚ ਆ ਜਿਹੜਾ ਉਹ ਸਿਵਲ ਡਿਫੈਂਸ ਬਰਨਾਲਾ ਵੱਲੋਂ ਕੀਤਾ ਗਿਆ। ਸੋ ਇਹ ਸਾਡਾ civil defence station railway station ਤੋਂ ਸ਼ੁਰੂ ਹੋ ਕੇ ਭਗਤ ਸਿੰਘ ਜੀ ਦੇ ਸਟੈਚੂ ਕੋਲ ਆ ਕੇ ਜਿਹੜਾ ਸਮਾਪਤ ਹੋਇਆ। ਇੱਥੇ ਕੈਂਡਲ ਵਗੈਰਾ ਲਗਾ ਕੇ ਉਹਨਾਂ ਦੀਆਂ ਜਿਹੜੀਆਂ ਕੀਤੀਆਂ ਕੁਰਬਾਨੀਆਂ ਸੀ, ਉਹਨਾਂ ਨੂੰ ਯਾਦ ਕੀਤਾ ਗਿਆ ਔਰ ਸਾਡੇ ਪੂਰੇ ਸਿਵਲ ਡਿਫੈਂਸ ਦੀਆਂ ਟੀਮਾਂ ਇੱਥੇ ਪਹੁੰਚੀਆਂ।
ਅੱਜ ਸਿਵਲ ਡਿਫੈਂਸ ਬਰਨਾਲਾ ਵੱਲੋਂ ਇਹ ਸਾਡੇ ਸ਼ਹੀਦ ਊਧਮ ਸਿੰਘ ਜੀ ਹੈ, ਉਹਨਾਂ ਨੂੰ ਇੱਕ ਸ਼ਰਧਾਂਜਲੀ ਸਮਾਰੋਹ ਕੀਤਾ ਹੈ, ਜਿਹਦੇ ਵਿੱਚ ਕੈਂਡਲ ਮਾਰਚ ਪਾਸ ਕੀਤੀ ਗਈ ਹੈ। ਸਾਰੇ ਸਿਵਲ ਡਿਫੈਂਸ ਦੇ ਜਿਹੜੇ ਵਰਕਰਸ ਨੇ, ਸੋਲਜਰਸ ਨੇ, ਵਲੰਟੀਅਰਸ ਨੇਗੇ, ਆਫਿਸ ਬੀਅਰਰਸ ਨੇਗੇ, ਉਹਨਾਂ ਨੇ ਵੱਧ ਚੜ੍ਹ ਕੇ ਭਾਗ ਲਿੱਤਾ ਹੈ, ਉਹਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ ਹੈ। ਦੇਖੋ, ਸਮੇਂ ਨੇ ਪਲਟੀ ਮਾਰੀ ਹੈ। ਸਾਡੀ ਐਜੂਕੇਸ਼ਨ ਦੇ ਵਿੱਚ ਬਹੁਤ ਵੱਡਾ ਫਾਲਟ ਹੈ ਕਿ ਦੇਸ਼ ਪ੍ਰੇਮ ਦੇ ਉਹਦੇ ਵਿੱਚ ਕੋਈ ਜ਼ਿਕਰ ਹੀ ਨਹੀਂ ਕੀਤਾ ਜਾ ਰਿਹਾ ਕਿਤਾਬਾਂ ਦੇ ਵਿੱਚ, ਨਾ ਸਕੂਲਾਂ ਵਿੱਚ, ਨਾ ਕਾਲਜਾਂ ਦੇ ਵਿੱਚ। ਅਸੀਂ ਕੀ ਦੇ ਰਹੇ ਹਾਂ ਬੱਚਿਆਂ ਨੂੰ? ਪੈਕੇਜ ਦੇ ਰਹੇ ਹਾਂਗੇ 7 ਲੱਖ ਦਾ, 10 ਲੱਖ ਦਾ, 20 ਲੱਖ ਦਾ। ਰਾਸ਼ਟਰਪਤੀ ਕੋਈ ਉਹਨਾਂ ਦੀ ਐਜੂਕੇਸ਼ਨ 'ਚ ਭਾਵਨਾ ਨਹੀਂ ਹੈ। ਊਧਮ ਸਿੰਘ ਦਾ ਜਿਹੜਾ ਸੁਪਨਾ ਸੀਗਾ HSRA ਦੇ ਵਿੱਚ, ਹਿਊਮਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਦੇ ਵਿੱਚ, ਉਹ ਕਹਿੰਦੇ ਸੀ ਕਿ ਜਿਹੜੀ ਵਿੱਦਿਆ ਹੋਣੀ ਚਾਹੀਦੀ ਹੈ, ਐਜੂਕੇਸ਼ਨ ਹੋਣੀ ਚਾਹੀਦੀ ਹੈ, ਇਹ 'ਚ ਗੁਣਵੱਤਾ ਹੋਣੀ ਚਾਹੀਦੀ ਹੈ, ਇਹ 'ਚ ਦੇਸ਼ ਪ੍ਰੇਮ ਹੋਣਾ ਚਾਹੀਦਾ ਹੈ, ਇਹ 'ਚ ਮਿੱਟੀ ਦੀ ਖਾਤਰ ਜਿਹੜੀ ਹੈਗੀ ਹੈ ਖੁਸ਼ਬੂ ਹੋਣੀ ਚਾਹੀਦੀ ਹੈ। ਛੁੱਟੀ ਦਾ ਐਲਾਨ ਤਾਂ ਕੀਤਾ ਹੈ ਪੰਜਾਬ ਸਰਕਾਰ ਨੇ, ਆਪਣਾ ਮਾਨ ਸਨਮਾਨ ਉਹਨਾਂ ਨੂੰ ਬਖਸ਼ਿਆ ਹੈ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸ਼ਹੀਦ ਊਧਮ ਸਿੰਘ ਜੀ ਨੂੰ ਅੱਜ ਇਹ ਛੁੱਟੀ ਦੇ ਕਰਾਰ ਵਿੱਚ ਮਤਲਬ ਉਹਨਾਂ ਦਾ ਮਾਨ ਸਨਮਾਨ ਕੀਤਾ ਹੈ, ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਕੀਤਾ ਹੈ।
ਸਿਵਲ ਡਿਫੈਂਸ ਵੱਲੋਂ ਸ਼ਹੀਦ ਆਜ਼ਮ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਅੱਜ ਕੈਂਡਲ ਮਾਰਚ ਕੱਢਿਆ ਗਿਆ ਸਿਵਲ ਡਿਫੈਂਸ ਵੱਲੋਂ, ਤੇ ਸ਼ਹੀਦ ਆਜ਼ਮ ਊਧਮ ਸਿੰਘ ਦੇ ਨਕਸ਼ੇ ਕਦਮ ਤੇ ਚੱਲਣ ਦਾ ਹੀ ਸੰਦੇਸ਼ ਸਿਵਲ ਡਿਫੈਂਸ ਵੱਲੋਂ ਦਿੱਤਾ ਜਾਊਗਾ। ਸਿਵਲ ਡਿਫੈਂਸ ਜਿਹੜਾ ਹੈ ਉਹ ਦੇਸ਼ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਆਪਦਾ ਆਵੇ ਤਾਂ ਉਸ ਨੂੰ ਸਿਵਲ ਡਿਫੈਂਸ ਨੇ ਆਪਦੇ ਛਾਤੀ ਦੇ ਉੱਤੇ ਸਹਾਰਨ ਦਾ ਬਲ ਰੱਖਦੀ ਹੈ। ਤੇ ਜਿਵੇਂ ਸ਼ਹੀਦ ਆਜ਼ਮ ਊਧਮ ਸਿੰਘ ਨੇ ਆਪਣੀ ਸ਼ਹਾਦਤ ਪ੍ਰਾਪਤ ਕੀਤੀ ਤੇ ਉਹ ਜਨਰਲ ਡਾਇਰ ਨੂੰ ਮਾਰ ਕੇ ਦੇਸ਼ ਦਾ ਮਤਲਬ ਬਦਲਾ ਲਿਆ, ਤਾਂ ਉਸੇ ਤਰ੍ਹਾਂ ਜਿਹੜਾ ਸਿਵਲ ਡਿਫੈਂਸ ਹੈ, ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਹੀ ਮਤਲਬ ਦੇਸ਼ ਦੀ ਰੱਖਿਆ ਹਮੇਸ਼ਾ ਕਰਾਂਗੇ।
ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਮੈਸੇਜ ਇਹੀ ਹੈ ਵੀ ਜਿਹੜਾ ਸ਼ਹੀਦਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਉਹ ਦੇਸ਼ ਦੀ ਰੱਖਿਆ ਵਾਸਤੇ, ਦੇਸ਼ ਦੇ ਕਲਚਰ ਦੀ, ਸੱਭਿਆਚਾਰ ਦੀ, ਸਾਰੀਆਂ ਚੀਜ਼ਾਂ ਦੀ ਰੱਖਿਆ ਵਾਸਤੇ ਦਿੱਤੀ ਹੈ। ਉਹਨੂੰ ਸੁਰੱਖਿਅਤ ਰੱਖਿਆ ਜਾਵੇ, ਬੇਟੀਆਂ ਦਾ ਸਨਮਾਨ ਕੀਤਾ ਜਾਵੇ, ਬੇਟੇ ਨਸ਼ਿਆਂ ਤੋਂ ਦੂਰ ਰਹਿਣ, ਬਸ ਇਹੀ ਸੰਦੇਸ਼ ਹੈ।